ਤਾਪੀ ਨਾ ਮਰਵਾਇਆ ਕਰੋ ਫੋੜ ਫੋੜ ਤੋੜਦੇ ਆ ਰਾਤ ਨੂੰ ਪਿਆਰ ਦੇ ਉਹ ਭਾਈ ਉਹ ਭਾਈ ਉਹ ਭਾਈ ਆ ਕੰਮ ਨਾ ਕਰੋ ਯਾਰ ਹੋ ਯਾਰ ਨੋ ਉਹ ਯਾਰ ਆ ਕੰਮ ਕਿਉਂ ਕਰਦੇ ਹੋ ਯਾਰ ਭਾਈ ਉਹ ਯਾਰ ਆ ਕੰਮ ਨਾ ਕਰੋ ਵੀਰਿਆ ਯਾਰ ਗਰੀਬ ਬੰਦਾ ਯਾਰ ਕੋਈ ਗੱਲ ਨਹੀਂ ਗਲਤੀ ਅਕਸਰ ਹੋ ਜਾਂਦੀ ਹੈ ਯਾਰ ਕਈ ਵਾਰੀ ਯਾਰ ਕੀ ਕੱਢੋਗੇ ਗਰੀਬ ਨੂੰ ਕੁੱਟ ਕੇ ਯਾਰ ਗੱਲਾਂ ਯਾਰ ਕੋਈ ਵੀਰਿਆ ਉਹ ਕੋਈ ਗੱਲ ਨਹੀਂ ਯਾਰ ਜਿਉਂਨੇ ਵਿਚਾਰੇ ਨੇ ਕੁਝ ਕਹਿ ਵੀ ਦਿੱਤਾ ਯਾਰ ਸੁਣ ਦਾ ਜਿਗਰਾ ਰੱਖਿਆ ਕਰੋ ਭਰਾ ਮੇਰਾ ਜਰਾ ਇੰਨੀ ਗਰਮੀ ਨਹੀਂ ਹੱਥ ਬਲ ਕੇ ਬੇਨਤੀ ਹੈ ਵੀਰੇ ਉੱਠਣ ਦੀ ਟੀਮ ਕਹਿੰਦੇ ਐਂਟਰੀ ਬੰਦ ਦਾ ਪ੍ਰਬੰਧਕ ਕਹਿੰਦੇ ਉਹ ਬਾਈ ਯਾਰ ਗਰੀਬ ਬੰਦਾ ਹੈ ਕੋਈ ਗੱਲ ਨਹੀਂ ਯਾਰ ਉਹ ਆਪਣੀ ਰੋਜੀ ਰੋਟੀ ਕਮਾਉਂਦਾ ਵਿਚਾਰੂ ਦੱਸੋ ਯਾਰ ਯਾਰੂ ਦੀ ਤਫਸੀਲ ਦੇਖੋ ਯਾਰ ਜਮੀ ਯਾਰ ਗਰੀਬ ਕਰਦਾ ਇਹ ਬੰਦਾ ਹੈ ਬਾਈ ਇੱਕ ਮੇਰੀ ਗੱਲ ਸੁਣਿਓ ਉਹ ਵੀ ਕਬੱਡੀ ਦਾ ਇੱਕ ਹਿੱਸਾ ਜਿਹੜਾ ਗਰਾਊਂਡ ਦਾ ਜਿਹੜਾ ਕੋਈ ਹੈਗਾ ਤੁਸੀਂ ਬਾਹਰ ਕਰ ਲੈਂਦੇ ਕਬੱਡੀ ਦਾ ਕਿ ਆ ਕੀ ਗੱਲਾਂ ਹੋਰ ਯਾਰ ਬਾਈ ਉਹ ਸਾਡੀ ਕਬੱਡੀ ਦਾ ਹੀ ਸਾ ਯਾਰ ਅਸੀਂ ਵੀ ਐਸੇ ਹੀ ਸਈਆਂ ਕਬੱਡੀ ਦਾ ਇਹ ਇਹਦੇ ਨਹੀਂ ਕੱਲੇ ਸਾਡੇ ਵੀ ਛੇਤਰ ਪਏ ਆ ਇਹ ਸਹੀ ਗੱਲ ਆ ਯਾਰ ਜਮੀ ਦੇ ਬੱਜਿਆ ਨਾ ਉਹ ਸਾਡੇ ਵੀ ਬੱਜਿਆ ਗਰਾਊਂਡ 'ਚ ਤੁਸੀਂ ਯਾਰ ਬੰਦੇ ਨੂੰ ਕਹਿ ਰਹੇ ਹੋ ਤੁਹਾਨੂੰ ਸੰਗ ਹੋਣੀ ਚਾਹੀਦੀ ਹੈ ਸਾਰੇ ਬੰਦੇ ਆਪਾਂ ਕਬੱਡੀ ਦਾ ਹਿੱਸਾ ਛੋੜੀ ਕੋਈ ਪਰਸਨਲ ਗੱਲ ਹੈਗੀ ਆ ਬਾਹਰ ਕੱਢ ਲੈ ਉਹ ਯਾਰ ਐ ਥੋੜੇ ਹੁੰਦਾ ਯਾਰ ਉਹ ਗਰਾਊਂਡ ਦੀ ਸਫਾਈ ਕਰ ਰਿਹਾ ਵਿਚਾਰਾ ਨੂੰ ਆ ਕੇ ਯਾਰ ਚਿੰਬੜ ਜੋ ਐ ਨਾ ਕਰੋ ਭਰਾ ਮੇਰਾ ਉਹ ਕੋਈ ਗੱਲ ਨਹੀਂ ਯਾਰ ਸਬਰ ਰੱਖਿਆ ਕਰੋ ਕੋਈ ਗੱਲ ਕੀ ਫਰਕ ਪੈ ਜੂ ਯਾਰ ਕੋਈ ਨੀ ਠੰਡੇ ਰਹੋ ਭਰਾ ਮੇਰਾ ਐਸ ਤਰ੍ਹਾਂ ਨਾ ਕਰੋ ਯਾਰ ਯਾਰ ਆਪਾਂ ਢੂਰੀ ਵਾਲੇ ਸੰਤਾ ਮਹਾਪੁਰਸ਼ਾਂ ਦੀ ਯਾਦ ਚ ਮੇਲਾ ਕਰਵਾ ਰਹੇ ਹਾਂ ਸਹਿਣਾ ਸਿੱਖੋ ਯਾਰ ਔਰ ਬਾਬਾ ਤਾਲਾ ਜੀ ਅਚੇਚੇ ਤੌਰ ਤੇ ਪੁੱਜਿਆ ਜਿਨ੍ਹਾਂ ਨੇ ਅੱਜ ਵੱਡੀ ਟੀਮ ਉਤਾਰਨੀ ਹੈ